ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਅੱਜ ਇੱਕ ਬਹੁਤ ਮਹੱਤਵਪੂਰਨ ਗੱਲ ਆਪਾਂ ਕਰਨੀ ਆ ਵੀ ਕਿਵੇਂ ਕਨੇਡਾ ਗੌਰਮੈਂਟ ਲੋਕਾਂ ਨਾਲ ਪੱਖਪਾਤ ਕਰਦੀ ਹੈ। ਇੱਕ ਪਾਸੇ ਉਹ ਬੰਦਾ ਜਿਹਤੋਂ ਅਣਜਾਣੇ ਦੇ ਵਿੱਚ ਕਨੇਡਾ ਦੇ ਵਿੱਚ ਕੋਈ ਐਕਸੀਡੈਂਟ ਹੁੰਦਾ ਅਤੇ ਉਸ ਐਕਸੀਡੈਂਟ ਨੂੰ ਉਹ ਮੰਨ ਕੇ ਵੀ ਹਾਂ ਮੇਰੇ ਤੋਂ ਹੋਇਆ, ਅੱਠ ਸਾਲ ਸਜ਼ਾ ਭੁਗਤ ਲੈਂਦਾ, ਪਰ ਫਿਰ ਵੀ ਉਹਨੂੰ ਕਨੇਡਾ ਸਰਕਾਰ ਧੱਕੇ ਨਾਲ ਡਿਪੋਰਟ ਕਰ ਰਹੀ ਹੈ ਪੰਜਾਬ ਵਿੱਚ ਅਤੇ ਡਿਪੋਰਟ ਦੇ ਆਰਡਰ ਹੋ ਚੁੱਕੇ ਆ। ਅਤੇ ਦੂਜੇ ਪਾਸੇ ਉਹ ਬੰਦੇ ਆ ਜਿਹੜੇ ਲੁੱਟਾਂ ਖੋਹਾਂ ਕਰ ਰਹੇ ਆ ਅਤੇ ਉਹਨਾਂ ਨੂੰ ਰਿਫਿਊਜੀ ਪਾਈ ਆ, ਉਹਨਾਂ ਨੂੰ ਰਿਫਿਊਜੀ ਦੇ ਕੇ ਸਰਕਾਰ ਉਹਨਾਂ ਨੂੰ ਕਹਿ ਰਹੀ ਆ ਵੀ ਤੁਸੀਂ ਰਹੋ, ਕੋਈ ਗੱਲ ਨਹੀਂ। ਸੋ ਇਹ ਬਹੁਤ ਵੱਡਾ ਪੱਖਪਾਤ ਆ ਜਿਹੜਾ ਕਨੇਡਾ ਗੌਰਮੈਂਟ ਕਰ ਰਹੀ ਆ। ਕੀ ਇਹ ਸਾਰਾ ਮੁੱਦਾ, ਕੌਣ ਆ ਬੰਦਾ ਜਿਹਨੂੰ ਡਿਪੋਰਟ ਕੀਤਾ ਜਾ ਰਿਹਾ ਅਤੇ ਕੀ ਉਹਨੇ ਕੀਤਾ ਸੀ ਉਹ ਜਾਂ ਜਿਹਦੇ ਕਰਕੇ ਉਹਨੂੰ ਇਹ ਸਾਰਾ ਕੁਛ ਜਿਹੜਾ ਝੱਲਣਾ ਪੈ ਰਿਹਾ, ਉਹਦੀ ਫੈਮਿਲੀ ਨੇ ਇੰਨਾ ਸਾਲ ਹੋ ਗਏ ਉੱਥੇ ਕਨੇਡਾ ਦੇ ਵਿੱਚ ਸਫ਼ਰ ਕਰ ਰਹੀ ਹੈ। ਸੋ ਇਹਦੇ ਬਾਰੇ ਗੱਲਬਾਤ ਕਰਨੀ ਹੈ। ਸੋ ਜੇ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਂ ਗੱਲ ਕਰ ਰਿਹਾ ਜੀ ਜਸਕੀਰਤ ਸਿੰਘ ਸਿੱਧੂ ਦੀ। ਛੇ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਸਸਕੈਚਵਨ ਦੇ ਵਿੱਚ ਜਸਕੀਰਤ ਸਿੰਘ ਸਿੱਧੂ ਦਾ ਟਰੱਕ ਆ ਜਿਹੜਾ ਉਹ ਕਨੇਡਾ ਦੀ ਜੂਨੀਅਰ ਹਾਕੀ ਟੀਮ ਸੀਗੀ ਹੰਬੋਲਟ ਬਰੋਕੋਸ, ਉਹਨਾਂ ਦੀ ਬੱਸ ਦੇ ਨਾਲ ਇਹਦਾ ਜਸਕੀਰਤ ਸਿੱਧੂ ਦਾ ਜਿਹੜਾ ਟਰੱਕ ਆ ਟਕਰਾ ਜਾਂਦਾ ਅਤੇ ਟਕਰਾਉਣ ਦੀ ਵਜ੍ਹਾ ਕਰਕੇ ਸੋਲਾਂ ਹਾਕੀ ਪਲੇਅਰ ਦੀ ਮੌਤ ਹੋ ਜਾਂਦੀ ਹੈ ਉਸ ਐਕਸੀਡੈਂਟ ਦੇ ਵਿੱਚ ਅਤੇ ਤੇਰਾਂ ਜਾਣੇ ਜਿਹੜੇ ਹੈਗੇ ਆ ਉਹ ਜ਼ਖਮੀ ਹੋ ਜਾਂਦੇ ਆ। ਅਤੇ ਹੁਣ ਜਿਹੜਾ ਹੈਗਾ ਇਹ ਪਤਾ ਲੱਗਿਆ ਵੀ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਪੁਸ਼ਟੀ ਹੋ ਚੁੱਕੀ ਹੈ ਕਨੇਡਾ ਸਰਕਾਰ ਵੱਲੋਂ ਵੀ ਉਹਨੂੰ ਜਲਦੀ ਹੀ ਜਿਹੜਾ ਹੈਗਾ ਪੰਜਾਬ ਡਿਪੋਰਟ ਕੀਤਾ ਜਾ ਰਿਹਾ। ਹਾਲਾਂਕਿ ਜਸਕੀਰਤ ਸਿੰਘ ਸਿੱਧੂ ਦੇ ਵਕੀਲਾਂ ਨੇ ਇਹ ਕਿਹਾ ਵੀ ਅਸੀਂ ਹਿਊਮੈਨਿਟੇਰੀਅਨ ਅਤੇ ਕੰਪੈਸ਼ਨੇਟ ਗਰਾਊਂਡ 'ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਇਹਦੀ ਡਿਪੋਰਟੇਸ਼ਨ ਰੁਕ ਜੇ, ਪਰ ਅਧਿਕਾਰਤ ਤੌਰ 'ਤੇ ਜਿਹੜਾ ਹੈਗਾ ਉਹ ਪੁਸ਼ਟੀ ਕਰਤੀ ਹੈ ਗੌਰਮੈਂਟ ਨੇ ਵੀ ਥੋੜ੍ਹੇ ਟਾਈਮ ਦੇ ਵਿੱਚ ਹੀ ਅਸੀਂ ਇਹਨੂੰ ਡਿਪੋਰਟ ਕਰ ਦਿਆਂਗੇ। ਹੁਣ ਜਸਕੀਰਤ ਸਿੰਘ ਸਿੱਧੂ 'ਤੇ ਜਿਹੜੇ ਦੋਸ਼ ਲੱਗੇ ਸੀਗੇ ਉਹਨਾਂ ਨੇ ਲਾਏ ਸੀਗੇ, ਕੈਨੇਡੀਅਨ ਸਰਕਾਰ ਨੇ ਲਾਏ ਸੀ ਵੀ ਇਹਨੇ ਖਤਰਨਾਕ ਡਰਾਈਵਿੰਗ ਕਰਦੇ ਹੋਏ ਐਕਸੀਡੈਂਟ ਕੀਤਾ ਜਿਹਦੇ ਵਿੱਚ ਯਾਨੀ ਕਿ ਸੋਲਾਂ ਪਲੇਅਰਾਂ ਦੀ ਇਨਕਲੂਡਿੰਗ ਹਾਕੀ ਸਟਾਫ ਉਹਨਾਂ ਦੀ ਮੌਤ ਹੋ ਗਈ ਆ। ਅਤੇ ਹੁਣ ਭਾਵੇਂ ਕਿ ਜਿਹੜੇ ਹੈਗੇ ਆ ਜਿਹੜੇ ਖਿਡਾਰੀਆਂ ਦੇ ਪੇਰੈਂਟਸ ਸੀਗੇ ਉਹਨਾਂ ਤੋਂ ਜਸਕੀਰਤ ਸਿੱਧੂ ਨੇ ਮਾਫੀ ਵੀ ਲਈ ਵੀ ਮੈਂ ਜਿਹੜਾ ਐਕਸੀਡੈਂਟ ਆ ਉਹ ਜਾਣਬੁੱਝ ਕੇ ਨਹੀਂ ਕੀਤਾ, ਅਣਜਾਣਪੁਣੇ ਦੇ ਵਿੱਚ ਹੋ ਗਿਆ, ਤਾਂ ਉਹਨਾਂ ਪਰਿਵਾਰਾਂ ਨੇ ਉਹਨੂੰ ਬਹੁਤਿਆਂ ਪਰਿਵਾਰਾਂ ਨੇ ਮਾਫ ਵੀ ਕਰਤਾ ਸੀ ਵੀ ਕੋਈ ਗੱਲ ਨਹੀਂ, ਜੇ ਇਹ ਐਡਮਿਟ ਕਰਦਾ ਆਪਦੀ ਗਲਤੀ ਤਾਂ ਇਹਨੂੰ ਮਾਫ ਕਰ ਦਿੱਤਾ ਜਾਵੇ। ਪਰ ਜੋ ਕਨੇਡਾ ਗੌਰਮੈਂਟ ਇਹ ਕਹਿ ਰਹੀ ਹੈ ਵੀ ਨਹੀਂ, ਉਹਦਾ ਜਿਹੜਾ ਦੇਸ਼ ਨਿਕਾਲਾ ਤੈਅ ਆ ਤੇ ਅਸੀਂ ਕੈਨੇਡੀਅਨ ਲਾਅ ਦੇ ਮੁਤਾਬਕ ਉਹਨੂੰ ਡਿਪੋਰਟ ਕਰ ਰਹੇ ਹਾਂ। ਹੁਣ ਜਦੋਂ ਇਹ ਜਸਕੀਰਤ ਸਿੱਧੂ ਦਾ ਕੇਸ ਚੱਲਦਾ ਸੀਗਾ, ਜਸਕੀਰਤ ਸਿੱਧੂ ਨੇ ਕੋਰਟ ਦੇ ਵਿੱਚ ਆਪਣੀ ਜਿਹੜੀ ਗਲਤੀ ਮੰਨ ਲਈ ਸੀ ਵੀ ਹਾਂ ਮੇਰੀ ਗਲਤੀ ਹੈ, ਮੇਰੀ ਗਲਤੀ ਕਰਕੇ ਐਕਸੀਡੈਂਟ ਹੋਇਆ ਹੈਗਾ। ਉਸ ਤੋਂ ਬਾਅਦ ਉਹਨੂੰ ਅੱਠ ਸਾਲ ਦੀ ਸਜ਼ਾ ਸੁਣਾਈ ਗਈ ਸੀ ਤੇ ਅੱਠ ਸਾਲ ਦੀ ਜਿਹੜੀ ਸਜ਼ਾ ਭੁਗਤ ਰਿਹਾ ਸੀਗਾ। ਦੋ ਹਜ਼ਾਰ ਤੇਈ ਦੇ ਵਿੱਚ ਉਹਨੂੰ ਫੁੱਲ ਜਿਹੜੀ ਹੈਗੀ ਪਰੋਲ ਮਿਲ ਗਈ ਸੀਗੀ। ਪਰੋਲ ਤੇ ਪਰੋਲ ਮਿਲਣ ਤੋਂ ਬਾਅਦ ਜਿਹੜਾ ਪਰ ਕਨੇਡਾ ਗੌਰਮੈਂਟ ਨੇ ਕਿਹਾ ਵੀ ਇਹ ਦੇਖੋ ਵੀ ਜਿਹੜਾ ਬੰਦਾ ਉਹਨਾਂ ਦੇ ਲਾਅ ਮੁਤਾਬਕ ਜਿਹੜਾ ਬੰਦਾ ਸਿਟੀਜ਼ਨ ਨਹੀਂ ਉੱਥੇ ਕ੍ਰਾਈਮ ਕਰਦਾ ਤਾਂ ਉਹਦਾ ਜਿਹੜਾ ਦੇਸ਼ ਨਿਕਾਲਾ ਤੈਅ ਆ, ਤਾਂ ਇਸ ਕਰਕੇ ਉਹਨੂੰ ਪੀ ਜਿਹੜਾ ਸਿਟੀਜ਼ਨ ਨਹੀਂ ਸੀ ਬੰਦਾ, ਉਹਦਾ ਪੀ ਆਰ ਸਟੇਟਸ ਵੀ ਜਿਹੜਾ ਹੈਗਾ ਕਨੇਡਾ ਗੌਰਮੈਂਟ ਨੇ ਖੋਹ ਲਿਆ ਤੇ ਉਹਨੂੰ ਕਹਿੰਦੇ ਵੀ ਸਾਡੇ ਕੋਲੇ ਕੋਈ ਹੋਰ ਆਪਸ਼ਨ ਰਹਿ ਨਹੀਂ ਜਾਂਦੀ, ਅਸੀਂ ਇਹਨੂੰ ਡਿਪੋਰਟ ਕਰਾਂਗੇ। ਹੁਣ ਜਿਹੜਾ ਜਿਹੜਾ ਦੂਜਾ ਹੈਗਾ ਇਮੀਗ੍ਰੇਸ਼ਨ ਤੇ ਰਿਫਿਊਜੀ ਬੋਰਡ ਹੈ ਕਨੇਡਾ ਦਾ, ਉਹਨਾਂ ਨੇ ਕਹਿ ਤਾ ਵੀ ਅਸੀਂ ਜਿਹੜਾ ਹੈਗਾ ਮਈ ਦੋ ਹਜ਼ਾਰ ਚੌਵੀ ਨੂੰ ਆਰਡਰ ਕਰਤਾ ਸੀ ਵੀ ਇਹਨੂੰ ਡਿਪੋਰਟ ਕਰ ਦਿਓ ਬੰਦੇ ਨੂੰ। ਪਰ ਜਿਹੜਾ ਅਪੀਲਾਂ ਵਗੈਰਾ ਚੱਲ ਰਹੀਆਂ ਸੀ ਉੱਥੇ, ਪਰ ਉਹ ਅਪੀਲਾਂ ਜਿਹੜੀਆਂ ਰਾਸ ਨਹੀਂ ਆਈਆਂ, ਉਹ ਸਾਰੀਆਂ ਕਨੇਡਾ ਗੌਰਮੈਂਟ ਨੇ ਨਹੀਂ ਮੰਨੀਆਂ ਤੇ ਫਾਈਨਲੀ ਇਹ ਕਹਿ ਤਾ ਵੀ ਇਹਨੂੰ ਡਿਪੋਰਟ ਕਰ ਦਿਓ ਬੰਦੇ ਨੂੰ। ਤੇ ਹੁਣ ਤਾਜ਼ਾ ਰਿਪੋਰਟਾਂ ਜਿਹੜੀਆਂ ਇਹ ਕਹਿੰਦੀਆਂ ਵੀ ਥੋੜ੍ਹੇ ਟਾਈਮ ਦੇ ਵਿੱਚ ਵਿੱਚ ਹੀ ਇਸ ਬੰਦੇ ਨੂੰ ਡਿਪੋਰਟ ਕਰ ਦਿੱਤਾ ਜਾਊਗਾ। ਹੁਣ ਮੈਂ ਗੱਲ ਕਹਿ ਰਿਹਾ ਸੀਗਾ ਵੀ ਪੱਖਪਾਤ ਕਨੇਡਾ ਗੌਰਮੈਂਟ ਕਿਵੇਂ ਕਰ ਰਹੀ ਹੈ। ਹੁਣ ਥੋੜ੍ਹੇ ਦਿਨਾਂ ਦੀ ਗੱਲ ਹੈ, ਜਿਹੜੇ ਬੀ ਸੀ ਦੇ ਪ੍ਰੀਮੀਅਰ ਹੈ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ, ਕੈਨੇਡੀਅਨ ਕਾਨੂੰਨ 'ਤੇ ਜਿਹੜੀ ਹੈਗੀ ਚਿੰਤਾ ਪ੍ਰਗਟਾਈ ਹੈ ਕਿ ਸਰੀ ਦੇ ਵਿੱਚ ਦੋ ਬੰਦੇ ਅਰੈਸਟ ਕੀਤੇ ਸੀਗੇ ਐਕਸਟੋਰਸ਼ਨ ਦੇ ਕੇਸ ਦੇ ਵਿੱਚ, ਤੇ ਜਦੋਂ ਇਨਵੈਸਟੀਗੇਸ਼ਨ ਏਜੰਸੀ ਨੇ ਸਾਰੀ ਛਾਣਬੀਨ ਕੀਤੀ, ਉਹਨਾਂ ਬਾਰੇ ਪਤਾ ਲੱਗਿਆ ਕਿ ਉਹ ਦੋਨੇ ਬੰਦੇ ਰਿਫਿਊਜੀ ਕਲੇਮ ਕਰਕੇ ਉੱਥੇ ਕਨੇਡਾ ਰਹਿ ਰਹੇ ਆ। ਜੇ ਰਿਫਿਊਜੀ ਉਹਨਾਂ ਨੇ ਕਲੇਮ ਕੀਤੀ ਆ ਤਾਂ ਕਨੇਡਾ ਗੌਰਮੈਂਟ ਨੇ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਇੱਥੇ ਰਹੋ, ਕੋਈ ਚੱਕਰ ਨਹੀਂ ਰਿਫਿਊਜੀ ਕੇਸ ਦੇ ਵਿੱਚ। ਉਹ ਕਹਿੰਦਾ ਵੀ ਹੈਰਾਨੀ ਮੈਨੂੰ ਹੈਰਾਨੀ ਹੁੰਦੀ ਆ ਵੀ ਜਿਹੜਾ ਕਨੇਡਾ ਦੇ ਕਾਨੂੰਨਾਂ ਦੇ ਵਿੱਚ, ਨਿਯਮਾਂ ਦੇ ਵਿੱਚ ਤਬਦੀਲੀ ਕਰਨੀ ਚਾਹੀਦੀ ਹੈ ਵੀ ਜਿਹੜੇ ਬੰਦੇ ਕ੍ਰਿਮੀਨਲ ਹੈਗੇ ਆ ਉਹਨਾਂ ਨੂੰ ਆਪਾਂ ਰਿਫਿਊਜੀ ਦੇ ਰਹੇ ਆ। ਪਰ ਉਹਨਾਂ ਨੇ ਜਿਹੜਾ ਆਪਦਾ ਇਹ ਗ੍ਰੀਵੀਅੰਸ ਸੀਗਾ ਉਹਨਾਂ ਨੂੰ ਜਿਹੜਾ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਐਡਰੈਸ ਕੀਤਾ ਤੇ ਉਹਨਾਂ ਨੇ ਕਿਹਾ ਵੀ ਅਸੀਂ ਇਹਦਾ ਹੱਲ ਕੱਢਦੇ ਹਾਂ, ਛੇਤੀ ਇਹਦਾ ਹੱਲ ਕੱਢ ਕੇ ਵੀ ਇਹਨੂੰ ਜਿਹੜੀ ਤੁਹਾਡਾ ਗ੍ਰੀਵੀਅੰਸ ਹੈ ਇਹਨੂੰ ਡਿਸਪੋਜ਼ ਆਫ ਕਰਾਂਗੇ। ਪਰ ਉਹਨਾਂ ਨੇ ਕਿਹਾ ਵੀ ਇੱਦਾਂ ਜਿਹੜਾ ਹੈਗਾ ਕਿਵੇਂ ਕਾਨੂੰਨ ਹੋ ਸਕਦਾ ਕਨੇਡਾ ਦਾ। ਪਰ ਕਾਨੂੰਨ ਤਾਂ ਦੇਖੋ ਜਿਹੜਾ ਹੈਗਾ ਉਹ ਹੈਗਾ ਹੀ ਆ, ਪਰ ਇੱਕ ਪਾਸੇ ਹੁਣ ਦੇਖੋ ਵੀ ਪੱਖਪਾਤ, ਇੱਕ ਬੰਦਾ ਜਿਹੜਾ ਜਿਹਨੇ ਅੱਠ ਸਾਲ ਸਜ਼ਾ ਵੀ ਭੁਗਤ ਲਈ, ਜਿਹਨੇ ਆਪਦਾ ਗੁਨਾਹ ਵੀ ਮੰਨ ਲਿਆ, ਜਿਹਨੇ ਇਹ ਕਹਿ ਤਾ ਵੀ ਮੇਰੇ ਤੋਂ ਅਣਜਾਣ ਪੁਣੇ ਦੇ ਵਿੱਚ ਐਕਸੀਡੈਂਟ ਹੋਇਆ, ਮੈਂ ਗਲਤੀ ਮੰਨਦਾ ਆਪਦੀ, ਪਰ ਮੈਂ ਜਾਣ ਬੁੱਝ ਕੇ ਨਹੀਂ ਕੀਤਾ, ਸਾਰੀ ਫੈਮਿਲੀ ਨੇ ਸਫਰ ਕੀਤਾ, ਵਿਚਾਰੇ ਦਾ ਕੰਮ ਰੁਕ ਗਿਆ, ਗਰਾਊਂਡ 'ਤੇ ਆ ਗਿਆ। ਹੁਣ ਉਸ ਬੰਦੇ ਨੂੰ ਜਿਹੜਾ ਹੈਗਾ ਜਬਰੀ ਜਿਹੜਾ ਡਿਪੋਰਟ ਕੀਤਾ ਜਾਂਦਾ, ਡਿਪੋਰਟ ਕੀਤਾ ਜਾ ਰਿਹਾ, ਕਿਉਂਕਿ ਉਹ ਕੇਸ ਬਹੁਤ ਜ਼ਿਆਦਾ ਹਾਈਲਾਈਟ ਹੋ ਗਿਆ ਸੀ। ਅਤੇ ਜਿੱਥੇ ਹੁਣ ਦੂਜੇ ਪਾਸੇ ਜਿਹੜੇ ਬੰਦੇ ਕਨੇਡਾ ਦੇ ਵਿੱਚ ਫਿਲਹਾਲ ਕ੍ਰਾਈਮ ਕਰ ਰਹੇ ਆ, ਲੋਕ ਦੁਖੀ ਆ, country ਛੱਡ ਛੱਡ ਕੇ ਜਾ ਰਹੇ ਆ, ਪੁਲਿਸ ਨੇ ਹੱਥ ਖੜ੍ਹੇ ਕਰਤੇ, ਤਾਂ ਉਹਨਾਂ 'ਚੋਂ ਬਹੁਤੇ ਬੰਦੇ ਜਿਹੜੇ ਹੈਗੇ ਆ ਉਹ ਰਿਫਿਊਜੀ ਕਲੇਮ ਲੈ ਕੇ ਉੱਥੇ ਬੈਠੇ ਆ। ਕਈਆਂ ਦਾ ਸਟੇਟਸ ਖਤਮ ਹੋ ਗਿਆ, ਡਿਪੋਰਟੇਸ਼ਨ ਵਾਰੰਟ ਉਹਨਾਂ ਦੇ ਜਾਰੀ ਆ, ਕਨੇਡਾ ਗੌਰਮੈਂਟ ਉਹਨਾਂ ਨੂੰ ਫੜ ਨਹੀਂ ਸਕੀਗੀ। ਪੁਲਿਸ ਵਾਲੇ ਕਹਿੰਦੇ ਜਿਹੜਾ ਦੂਜਾ ਸੀ ਬੀ ਐਸ ਏ ਆ, ਕਹਿੰਦੇ ਉਹ ਤੀਹ ਹਜ਼ਾਰ ਬੰਦਾ ਜਿਨ੍ਹਾਂ ਦੇ ਡਿਪੋਰਟੇਸ਼ਨ ਵਾਰੰਟ ਜਾਰੀ ਹੋਇਆ, ਸਾਡੇ ਤੋਂ ਫੜੇ ਨਹੀਂ ਜਾਂਦੇ, ਪਰ ਲੋਕਾਂ ਦਾ ਕਹਿਣਾ ਉਹਨਾਂ ਦੀ ਗਿਣਤੀ ਲੱਖਾਂ ਦੀ ਆ। ਹੁਣ ਦੇਖੋ ਵੀ ਇੱਕ ਬੰਦੇ ਨੂੰ, ਜਿਹੜਾ ਬੰਦਾ ਆਪਦੀ ਗਲਤੀ ਮੰਨ ਰਿਹਾ, ਜਿਹੜਾ ਕਹਿੰਦਾ ਵੀ ਮੈਨੂੰ ਹੁਣ ਤੁਸੀਂ ਚਲੋ ਮੈਂ ਸਜ਼ਾ ਭੁਗਤ ਲਈ ਹੈ, ਫੈਮਲੀਆਂ ਨੇ ਵੀ ਮੈਨੂੰ ਮਾਫ ਕਰਤਾ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਵੀ ਮੈਨੂੰ ਇੱਥੇ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ, ਪਰ ਨਹੀਂ, ਕਨੇਡਾ ਗੌਰਮੈਂਟ ਨੇ ਸਾਫ਼ ਕਰਤਾ ਵੀ ਇਹ ਬੰਦੇ ਨੂੰ ਡਿਪੋਰਟ ਕਰ ਲਓ। ਹੁਣ ਗੱਲ ਇਹ ਆ ਵੀ ਤੁਹਾਨੂੰ ਕੀ ਲੱਗਦਾ ਹੈ ਨਾ, ਮੇਰਾ ਵੀਡੀਓ ਬਣਾਉਣ ਦਾ ਜ਼ਰੀਆ ਇਹ ਸੀ ਵੀ ਆਪਣਾ ਪੰਜਾਬੀਆਂ ਦੇ ਕੀ ਵਿਚਾਰ ਆ ਵੀ ਉਸ ਬੰਦੇ ਨੂੰ ਡਿਪੋਰਟ ਕਰ ਦੇਣਾ ਚਾਹੀਦਾ ਜਾਂ ਕਨੇਡਾ ਨੂੰ ਹਿਊਮੈਨੀਟੇਰੀਅਨ ਤੇ ਕੰਪੈਸ਼ਨੇਟ ਗਰਾਊਂਡ 'ਤੇ ਉਸ ਬੰਦੇ ਨੂੰ ਉੱਥੇ ਰਹਿਣ ਦਾ ਅਧਿਕਾਰ ਦੇ ਦਿੱਤਾ ਜਾਣਾ ਚਾਹੀਦਾ, ਕਿਉਂਕਿ ਉਸ ਫੈਮਿਲੀ ਨੇ ਪਹਿਲਾਂ ਹੀ ਜਿਹੜਾ ਹੈਗਾ ਬਹੁਤ ਸਫਰ ਕਰ ਚੁੱਕਿਆ ਇਸ ਇੰਸੀਡੈਂਟ ਨਾਲ। ਫਿਰ ਇਸ ਬੰਦੇ ਦਾ ਕੋਈ ਹੋਰ ਕ੍ਰਿਮੀਨਲ ਰੈਕਡ ਨਹੀਂ ਹੈ, ਸੀਰੀਅਸ ਬੰਦਾ ਹੈਗਾ, ਸੀਰੀਅਸਲੀ ਉਹਨੇ ਆਪਦੀ ਕੋਰਟ 'ਚ ਗਲਤੀ ਮੰਨੀ ਹੈ ਵੀ ਮੇਰੇ ਤੋਂ ਗਲਤੀ ਹੋਈ ਆ। ਪਰ ਕਨੇਡਾ ਗੌਰਮੈਂਟ ਫਿਲਹਾਲ ਪੱਖਪਾਤ ਕਰਦੀ ਜਿਹੜੀ ਨਜ਼ਰ ਆ ਰਹੀ ਹੈ ਵੀ ਜੇ ਕੇਸ ਪਾਪੂਲਰ ਹੋ ਗਿਆ, ਹਾਈਲਾਈਟ ਹੋ ਗਿਆ, ਤਾਂ ਇਹ ਬੰਦੇ ਨੂੰ ਹੁਣ ਡਿਪੋਰਟ ਕਰ ਦਿਓ, ਸ਼ਾਇਦ ਅਸੀਂ ਕੋਈ ਨਵੀਂ ਐਗਜ਼ਾਮਪਲ ਸੈੱਟ ਕਰ ਦਾਂਗੇ। ਪਰ ਜਿਹੜੀ ਬੀ ਸੀ ਦੇ ਪ੍ਰੀਮੀਅਰ ਨੇ ਪੋਲ ਖੋਲ੍ਹੀ ਹੈ ਵੀ ਤੁਸੀਂ ਜਿਹੜੇ ਬੰਦੇ ਕ੍ਰਾਈਮ ਕਰ ਰਹੇ ਆ ਉਹਨਾਂ ਨੂੰ ਤਾਂ ਤੁਸੀਂ ਰਿਫਿਊਜੀ ਕਲੇਮ ਦੇਈ ਬੈਠੇ ਆ, ਇਹ ਕਿਤੇ ਨਾ ਕਿਤੇ ਪੱਖਪਾਤ ਨਜ਼ਰ ਜਿਹੜਾ ਆ ਰਿਹਾ, ਇੱਦਾਂ ਨਹੀਂ ਚਾਹੀਦਾ ਗਾ। ਜੇ ਕਨੇਡਾ ਸਰਕਾਰ ਦਾਅਵੇ ਕਰਦੀ ਹੈ ਚੰਗੀ ਪ੍ਰਣਾਲੀ, ਚੰਗਾ ਨਿਆਂ ਦੇਣ ਵਾਸਤੇ ਸਮਾਨਤਾ ਦਾ ਅਧਿਕਾਰ ਲੋਕਾਂ ਨੂੰ ਦਿੰਦੀ ਹੈ, ਤਾਂ ਇੱਦਾਂ ਨਹੀਂ ਹੋਣਾ ਚਾਹੀਦਾ। ਜਸਕੀਰਤ ਸਿੰਘ ਸਿੱਧੂ ਦੇ ਮਾਮਲੇ ਦੇ ਵਿੱਚ ਜ਼ਰੂਰ ਜਿਹੜਾ ਕਨੇਡਾ ਗੌਰਮੈਂਟ ਨੂੰ ਸੋਚਣਾ ਚਾਹੀਦਾ ਵੀ ਕੀ ਉਹ ਉੱਥੇ ਰਹਿਣ ਲਈ ਡਿਜ਼ਰਵ ਕਰਦਾ ਕਿ ਨਹੀਂ ਕਰਦਾ ਗਾ। ਬਾਕੀ ਤੁਸੀਂ ਆਪਦੀ ਰਾਏ ਜ਼ਰੂਰ ਦਿਓ ਜੀ। ਸਤਿ ਸ਼੍ਰੀ ਅਕਾਲ।